ਬੱਚਿਆਂ ਆਇਓ, ਸਾਡੇ ਵੀ ਗਾੜੀ ਬੇਨਤੀ ਤੁਹਾਡੇ ਗਾੜੀ, ਸਾਡੀ ਡੂਢ ਕਿੱਲਾ ਪੈਲੀ ਵਿੱਚ ਜਾਣ ਦੀ ਬੰਦ ਏ। ਅਸੀਂ ਕੀ ਖਾਈਏ, ਕਿੱਥੋਂ ਖਾਈਏ? ਸਾਨੂੰ ਗੌਰਮੈਂਟ ਪੈਸੇ ਦੇਵੇ, ਸਾਡੀ ਪੈਲੀ ਖਰੀਦੇ, ਅਸੀਂ ਪਾਸੇ ਪੈਲੀ ਲੈ ਲਈਏ, ਅਸੀਂ ਆਪਦੀ ਕਮਾਈ ਕਰਕੇ ਖਾ ਲਈਏ। ਸਾਨੂੰ ਅਸੀਂ ਭੁੱਖੇ ਪੈਂਦੇ ਆ ਤੇ ਸਾਡੀ ਕੋ- ਜਿਹੜਾ ਫਸਲ ਉਹ ਵੀ ਭੁ- ਨੱਪੀ ਜਾਂਦੇ ਆ। ਤੇ ਸਾਡੇ ਨਾਲ ਧੱਕਾ ਨਾ ਕਰੋ ਤੇ ਸਾਡੇ ਤੇ ਇਨਸਾਫੀ ਕਰੋ। ਸਾਡੀ ਜ਼ਮੀਨ ਖਰੀਦੋ ਤੇ ਸਾਨੂੰ ਪੈਸੇ ਦਿਓ ਤੇ ਅਸੀਂ ਪਾਸੇ ਕਿਤੇ ਪੈਲੀ ਲੈ ਲਈਏ ਤੇ ਆਪਦੀ ਰੋਟੀ ਖਾਈਏ ਤੇ ਸਾਡੇ ਨਾਲ ਧੱਕਾ ਨਾ ਕਰੋ। ਬਹੁਤ ਸਾਡਾ ਨਾਲ ਧੱਕਾ ਹੋ ਰਿਹਾ, ਇੰਨਾ ਧੱਕਾ ਗੌਰਮੈਂਟ ਨੂੰ ਕਰਨਾ ਨਹੀਂ ਚਾਹੀਦਾ। ਅਸੀਂ ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ, ਦਰਖਾਸਤਾਂ ਦਿੱਤੀਆਂ ਵੀ ਸਾਹਿਬ ਤੂੰ ਜ਼ਿਲ੍ਹੇ ਦਾ ਮਾਲਕ ਆ, ਸਾਡੀ ਸੁਣਾਈ ਕਰ ਤੇ ਸਾਡੀ ਬੇਨਤੀ 'ਚ ਹੱਥ ਜੋੜ ਕੇ ਤੇ ਸਾਡੀ ਬੇਨਤੀ ਮਨਜ਼ੂਰ ਕਰੇ ਗੌਰਮੈਂਟ, ਸਾਨੂੰ ਪੈਸੇ ਦੇਵੇ, ਅਸੀਂ ਪਾਸੇ ਪੈਲੀਆਂ ਖਰੀਦ ਲਈਏ, ਆਪਦੀ ਰੋਟੀ ਖਾਈਏ। ਤੇ ਜੇ ਸਾਡੀਆਂ ਪੈਲੀਆਂ ਪੂਰੀ ਨਹੀਂ ਦੇਣੀਆਂ ਤੇ ਅਸੀਂ ਕੀ ਖਾਈਏ? ਸਾਡੇ ਨਾਲ ਧੱਕਾ ਨਾ ਕਰਨ, ਪਹਿਲਾਂ ਸਾਡੇ ਨਾਲ ਕੋਈ ਫੈਸਲਾ ਕਰਨ, ਫਿਰ ਸਾਡੀ ਜ਼ਮੀਨ ਤੇ ਕੋਈ ਮਿੱਟੀ ਪਾਉਣ ਜਾਂ ਕੁਛ ਕਰਨ, ਸਾਨੂੰ ਕੋਈ ਦੇਣ। ਪੰਜਾਹ ਸਾਲ ਹੋਏ, ਕੋਈ ਠੇਕਾ ਨਹੀਂ, ਕੋਈ ਮਾਮਲਾ ਨਹੀਂ। ਅਸੀਂ ਕੀ ਖਾਈਏ, ਕਿਹਨੂੰ ਜਾਈਏ?
ਇਹ ਸੜਕ ਬਹੁਤ ਜ਼ਿਆਦਾ ਮਜ਼ਬੂਤ ਆ, ਇਹ ਸਰਕਾਰ ਪੈਸੇ ਖਾਣ ਦੇ ਬਹਾਨੇ ਬਣਾ ਰਹੀ ਆ। ਆਣ ਕੇ ਦੇਖ ਸਕਦੇ ਆ, ਇਹ ਸਰਕਾਰ ਜਿਹੜੀ ਆ ਦੋਹਰੀ ਆਰ ਸੜਕ ਪੁੱਟ ਕੇ ਬਣਾ ਰਹੀ ਆ। ਲੋਕਾਂ ਦੀਆਂ ਜ਼ਮੀਨਾਂ ਜੱਦੀ ਮਾਲਕੀਆਂ ਵਾ, ਇਹ ਰਿਕਵਾਇਰ ਨਹੀਂ ਕੀਤੀਆਂ। ਉਸ ਤਾਂ ਬੰਨ ਪੁੱਟ ਕੇ ਪਹਿਲਾਂ ਬਾਰਾਂ ਫੁੱਟ, ਚੌਦਾਂ ਫੁੱਟ, ਤੇਰਾਂ ਫੁੱਟ ਬੰਨ ਸੀ। ਕਾਂਗਰਸ ਹੋਈ ਉਹਨਾਂ ਮਿੱਟੀ ਪਵਾਤੀ, ਅਕਾਲੀ ਆਏ ਉਹਨਾਂ ਪਵਾਤੀ, ਆਮ ਵਾਲੇ ਉਹਨਾਂ ਪਵਾਤੀ। ਸਾਡੀਆਂ ਜ਼ਮੀਨਾਂ ਜੱਦੀ ਮਾਲਕੀਆਂ ਵਾ। ਇਹਦੇ ਵਿੱਚ ਬੰਨ ਬੰਨ ਚੁੱਕੇ ਆ, ਅਜੇ ਵੀ ਮਿੱਟੀ ਪਾ ਚੁੱਕੇ। ਇਹਦਾ ਬੰਨ ਦਾ ਜਿਹੜਾ ਏਰੀਆ ਥੱਲੋਂ ਸੱਠ ਫੁੱਟ ਲਾਮ ਇਹਦੀ। ਦੱਸੋ ਸੱਠ ਫੁੱਟ। ਇੱਥੇ ਕੋਈ ਦੋ ਹਜ਼ਾਰ ਤੇਈ ਚ ਆਇਆ ਸੀ ਸਾਡੇ ਨਾਲ, ਜਿਹੜਾ ਵਾ ਬੰਨ ਇੱਧਰ ਦੇ ਸਾਈਡ ਤੇ ਸਾਰਾ ਝੋਨਾ ਬਚਾ ਹੋਇਆ ਸੀ, ਡੇਢ ਫੁੱਟ ਪੌਣੇ ਦੋ ਫੁੱਟ ਸਾਰਾ ਪਾਣੀ ਰਿਹਾ ਇੱਥੇ। ਜਿੱਥੋਂ ਸਰਦਾਰ ਜੀ ਬੰਨ ਬੰਨਣ ਦੀ ਸਕੀਮ ਆ, ਜਿੱਥੋਂ ਟੁੱਟਾ ਉਧਰ ਬੰਨ ਬੰਨਣੀ। ਇੱਥੇ ਬੇਫਾਲਤੂ ਜਿਹੜੇ ਸਰਕਾਰਾਂ ਕੋ ਪੁੱਠੇ ਕੰਮ ਕਰ ਰਹੀਆਂ, ਇੱਟਾਂ ਪੁੱਟ ਰਹੀਆਂ। ਇੱਟਾਂ ਪੁੱਟ ਕੇ ਥੱਲੇ ਇਹ ਜੇ ਮਜ਼ਬੂਤੀ ਕਰਨੀ, ਇੱਟ ਥੱਲੇ ਦੋ ਇਹਦੇ। ਇਹ ਇੱਟਾਂ ਪੁੱਟ ਕੇ ਜਿਹੜੀਆਂ ਪਿਛਲੇ ਠੇਕੇ ਦੇ ਵਿੱਚ ਇੱਟਾਂ ਲੱਗੀਆਂ ਹੋਈਆਂ ਵਾ, ਹੁਣ ਇਹ ਠੇਕੇ 'ਚ ਨਹੀਂ ਆਏ, ਪਿਛਲੇ ਠੇਕੇ ਦੀਆਂ ਇੱਟਾਂ ਇਹ ਫੇਰ ਠੇਕੇਦਾਰ ਪੁੱਟ ਕੇ ਸਰਕਾਰ ਨਾਲ ਐਕਸ਼ਨ ਜਿੰਨੇ ਐਸਡੀਓ ਸਭ ਨਾਲ ਇੱਕੋ ਰਲੇ ਹੋਏ ਆ ਸਾਰੇ। ਇਹ ਇੱਟਾਂ ਪੁੱਟ ਕੇ ਜਿਹੜੀਆਂ ਉੱਥੇ ਜਮ੍ਹਾਂ ਕਰ ਰਹੇ, ਉਹ ਇੱਟਾਂ ਲਾ ਰਹੇ। ਇਹ ਇੱਟਾਂ ਪੁੱਟ ਨਹੀਂ ਦੇਣੀਆਂ, ਇਹ ਇੱਟਾਂ ਦੇ ਉੱਤੇ ਮਿੱਟੀ ਪਵੇ। ਇਹਦੇ ਤੇ ਜੋ ਸਾਡਾ ਜਿਹੜਾ ਸੱਠ ਫੁੱਟ ਬੰਨ ਵਾ, ਸਾਡੇ ਕੋਲ ਸ- ਜਾਇਦਾਦ ਬਹੁਤ ਹਿਸਾਬ ਦੀ ਆ, ਤਿੰਨ ਕਿੱਲੇ ਸਾਡੀ ਲਾਮ ਬੰਨ ਦੇ ਵਿੱਚ ਦੀ ਜਾਂਦੀ ਆ, ਨੌ ਕਨਾਲਾਂ ਸਾਡੀ ਪੈਲੀ ਜਾਂਦੀ ਆ। ਸਾਨੂੰ ਅਜੇ ਤੱਕ ਇੱਕ ਰੁਪਈਆ ਨਹੀਂ ਦਿੱਤਾ, ਸਾਨੂੰ ਤੀਹ ਸਾਲਾਂ ਦਾ ਠੇਕਾ ਹੀ ਦੇ ਦੇ ਸਰਕਾਰ। ਤੇ ਸਾਡੇ ਨਾਲ ਜਿਹੜੇ ਆ- ਇੱਥੇ ਜਈ ਸਾਹਿਬ ਆਏ ਆ, ਉਹ ਸਾਨੂੰ ਮਾੜਾ ਚੰਗਾ ਸ਼ਬਦ ਵੀ ਬੋਲਦੇ ਆ। ਸਾਨੂੰ ਆਂਦੇ ਤੁਸੀਂ ਦਾਨ ਕਰਤੀ ਹੋ। ਮੈਂ ਕਿਹਾ ਦਾਨ ਹੀ ਮਹਾਰਾਜੇ ਪਟਿਆਲੇ ਦੇ ਪੋਤਰੇ, ਅਸੀਂ ਤੇ ਗੁਜ਼ਾਰਾ ਕਰਕੇ ਡੰਗਰ ਵੱਛਾ ਚਾਰ ਕੇ ਆਪਦਾ ਗੁਜ਼ਾਰਾ ਕਰਦੇ ਆ।
ਅਸੀਂ ਇਹ ਬੇਨਤੀਆਂ ਕਰਦੇ ਹਾਂ।
ਬਜ਼ੁਰਗ, ਪ੍ਰਸ਼ਾਸਨ ਦਾ ਅਹ,
ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਆਪਦੀ ਨਾਲ ਲੈ ਗਿਆ, ਸਾਡੇ ਨਾਲ ਧੱਕਾ ਸ਼ਰੇਆਮ ਕਰਨ ਆਏ ਆ। ਸ਼ਾਬਾਸ਼ ਉਹ ਥਾਣੇਦਾਰ ਦੇ, ਮੁਨਸ਼ੀ ਦੇ, ਹੌਲਦਾਰਾਂ ਦੇ, ਜਿਨ੍ਹਾਂ ਸਾਡੇ ਨਾਲ ਧੱਕਾ ਨਹੀਂ ਕੀਤਾ। ਇਹਨਾਂ ਵੱਲੋਂ ਕੋਈ ਕਸਰ ਨਹੀਂ ਰਹੀ। ਇਹਨਾਂ ਪੁਲਿਸ ਪ੍ਰਸ਼ਾਸਨ ਸੱਤ ਅੱਠ ਬੰਦੇ ਲੈ ਕੇ ਆਏ ਆ। ਸ਼ਾਬਾਸ਼ ਇਹ ਮੁਲਾਜ਼ਮਾਂ ਦੇ, ਜਿਨ੍ਹਾਂ ਸਾਨੂੰ ਮੰਦਾ ਚੰਗਾ ਕੋਈ ਸ਼ਬਦ ਵੀ ਨਹੀਂ ਬੋਲਿਆ ਮਾੜਾ।
ਉਹ ਕਹਿੰਦੇ ਵੀ ਡੀਸੀ ਸਾਹਿਬ ਵੱਲੋਂ ਹੁਕਮ ਹੋਏ ਆ ਤੇ ਅਸੀਂ ਤਾਂ ਕਰਕੇ ਪ੍ਰਸ਼ਾਸਨ ਲੈ ਕੇ ਆਏ ਆ।
ਹਾਂ, ਡੀਸੀ ਸਾਹਿਬ
ਅਸੀਂ ਦਿੱਤੇ ਉਹ ਦੱਸ।
ਤੇ ਅਸੀਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੋਈ ਆ।
ਤੇ ਕੀ
ਲਾਲ ਸਿੰਘ ਬਸਤੀ ਵਾਲੇ ਸਰਪੰਚ ਦੇ ਮੈਂਬਰਾਂ ਦੇ ਮੋਹਰਾਂ ਲੱਗ ਕੇ, ਕੁੱਤੀ ਵਾਲਾ ਪਿੰਡ ਉਸਦੇ ਪਿੰਡ ਦੀਆਂ ਸਰਪੰਚ ਦੀਆਂ ਮੋਹਰਾਂ ਲੱਗ ਕੇ, ਮੈਂਬਰਾਂ ਦੀਆਂ ਮੋਹਰਾਂ ਲੱਗ ਕੇ, ਪਿੰਡ ਘੁੜੁੰਮ ਉਹਦੀਆਂ ਮੋਹਰਾਂ ਲੱਗ ਕੇ, ਸਰਪੰਚਾਂ ਦੀਆਂ ਅੱਸੀ ਨੱਬੇ ਬੰਦਿਆਂ ਦੇ ਸਾਈਨ ਹੋ ਗਏ। ਡੀਸੀ ਸਾਹਿਬ ਨੂੰ ਮਾਨ ਪੱਤਰ ਦਿੱਤਾ ਹੋਇਆ ਵਾ ਵੀ ਇਹ ਸਾਡੇ ਬੰਨ ਜਿਹੜਾ, ਚਾਹੇ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ, ਜੇ ਇਹਨੂੰ ਚੌੜਾ ਕਰਨਾ ਰਿਕਵਾਇਰ ਕਰੋ, ਸਾਨੂੰ ਪੈਸੇ ਦਿਓ। ਸਾਡੀ ਇਹ ਬੇਨਤੀ ਆ। ਸਾਡੇ ਨਾਲ ਅਜੇ ਵੀ ਧੱਕਾ ਕਰ ਰਹੇ ਆ।
ਕਹਿੰਦੇ ਪਾਣੀ ਜ਼ਿਆਦਾ ਆਉਣ ਕਾਰਨ ਇੱਥੋਂ ਅਸੀਂ ਉੱਚਾ ਕਰ ਰਹੇ, ਤੁਸੀਂ ਕਿਵੇਂ ਵੇਖਦੇ ਇਹਨੂੰ?
ਜਨਾਬ ਵੇਖੋ, ਅਸੀਂ ਜਿੰਨੇ ਘਰ ਵਾ ਨਾ ਨਾਲ ਨਾਲ
ਇੱਥੇ ਪਾਣੀ ਪਾਣੀ ਚੜ੍ਹਦਾ
ਜੀ ਜੀ
ਜਿੰਨੇ ਘਰ ਵਾ, ਵੇਖੋ ਇੱਥੇ ਡੇਢ ਪੌਣੇ ਦੋ ਫੁੱਟ ਪਾਣੀ ਦਾ। ਦੋ ਹਜ਼ਾਰ ਤੇਈ ਚ ਸਾਰਾ ਝੋਨਾ ਵੇਖ ਲਓ ਕਿੰਨੇ ਹੁੰਦਾ, ਢਾਈ ਫੁੱਟ ਹੁੰਦਾ ਵਾ।
ਜੀ
ਡੇਢ ਫੁੱਟ ਪੌਣੇ ਦੋ ਫੁੱਟ ਪਾਣੀ ਇੱਥੇ ਰਿਹਾ ਵਾ, ਝੋਨਾ ਸਾਰਾ ਬਚਿਆ ਵਾ।
ਜੀ ਜੀ
ਹਾਂਜੀ, ਤੇ ਆਹ ਵੇਖੋ ਹੁਣ ਜੇ ਇਹਦੇ ਨਾਲ ਉੱਚਾ ਕਰ ਲਿਆ ਤੇ ਸਾਡੇ ਘਰ ਨਾਲ ਨੀਵੇਂ ਆ। ਅਸੀਂ ਦਸ ਦਸ ਲੱਖ ਰੁਪਈਆ ਕੋਠੀਆਂ ਤੇ ਲਾਇਆ, ਦੱਸੋ ਇਹਦਾ ਕੀ ਹੱਲ ਹੋਊਗਾ? ਤੇ ਨਾਲ ਸੜਕਾਂ ਉੱਚੀਆਂ, ਦੱਸੋ ਕੋਈ ਸੰਦ ਸਾਡਾ ਚੜੂਗਾ?
ਬਜ਼ੁਰਗੋ, ਇੱਕ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਡੇ ਵੱਲੋਂ ਇਤਰਾਜ਼ ਆ ਜਾਂ ਹੋਰ ਬਾਕੀਆਂ ਵੱਲੋਂ ਇਤਰਾਜ਼ ਹੈ ਜਾਂ ਕਿਸ ਤਰ੍ਹਾਂ?
ਜਨਾਬ ਇਦਾਂ ਵਾ, ਕਈ ਬੰਦਿਆਂ ਨੇ ਪੈਲੀ ਵੇਚਤੀ ਹੈ, ਬੰਨ ਆਪਦਾ ਰਹਿਣ ਤਾ, ਉਹਨਾਂ ਵੱਖਰੀਆਂ ਰਜਿਸਟਰੀਆਂ ਕਰਾਈਆਂ ਹੋਈਆਂ ਵਾ। ਉਹਨਾਂ ਦਾ ਕੋਈ ਤਲਕ ਨਹੀਂ। ਆਂਦੇ ਸਾਡੇ ਪੈਲੀ 'ਚ ਫੁੱਟ ਚਲੇ ਜੂ, ਡੇਢ ਫੁੱਟ, ਦੋ ਫੁੱਟ ਚਲੇ ਜੂ, ਉਹਨਾਂ ਨੂੰ ਦਿੱਕਤ ਨਹੀਂ। ਸਾਨੂੰ ਦਿੱਕਤ ਜ਼ਿਆਦੀ ਆ, ਜਿਨ੍ਹਾਂ ਦੀਆਂ ਜੱਦੀ ਮਾਲਕੀਆਂ ਤੀਹ ਪੈਂਤੀ ਸਾਲ ਹੋ ਗਏ ਬੰਨ, ਸਾਨੂੰ ਕੱਖ ਨਹੀਂ ਮਿਲਿਆ।
ਕਨਾਲ ਆਉਂਦੀ ਕਿ ਦੋ ਮਰਲੇ ਆਉਂਦੀ।
ਕਿਸੇ ਦੀ ਦਸ ਮਰਲੇ ਆਉਂਦੀ, ਕਿਸੇ ਦੀ ਕਨਾਲ ਆਉਂਦੀ, ਸਾਡੀ ਤਿੰਨ ਕਿੱਲੇ ਲਾਂ ਬੰਨ ਵੇਚਦੀ ਜਾਂਦਾ। ਸਾਨੂੰ ਇਹ ਦਿੱਕਤ ਵਾ, ਜਿਹਦਾ ਕੋਈ ਤੇ ਜੱਟ ਵੱਟ ਵੱਟ ਨਹੀਂ ਵੱਢਣ ਦਾ, ਤਾਂ ਅਸੀਂ ਸਵਾ ਕਿੱਲਾ ਸਾਡਾ ਬੰਨ ਵੱਜਦੀ ਜਾਂਦਾ। ਤੁਸੀਂ ਦੱਸੋ, ਤੁਸੀਂ ਇਹ ਪੁਲਿਸ ਪ੍ਰਸ਼ਾਸਨ ਅਫਸਰਾਂ ਨੂੰ ਮੈਂ ਬੇਨਤੀ ਕਰਦਾ ਵਾਂ, ਸਾਡੇ ਨਾਲ ਧੱਕਾ ਨਾ ਕਰੋ। ਜਿਹੜਾ ਬੰਨ ਵਾ ਇਹ ਤੇ ਮਟੀਰੀਅਲ ਪਾ ਕੇ ਇਹਨੂੰ ਉੱਚਾ ਨਾ ਕਰੋ। ਇਹ ਤੇ ਮਟੀਰੀਅਲ ਪਾ ਕੇ ਸਾਡੀ ਨੂੰ ਪੱਕਾ ਕਰੋ। ਅਸੀਂ ਨਹੀਂ ਆਂਦੇ ਪੱਕਾ ਨਾ ਕਰੋ, ਇਹਨੂੰ ਉੱਚਾ ਨਾ ਕਰੋ। ਸਾਡੇ ਜਿਹੜੇ ਘਰ ਵਾ ਪਿੱਛੇ ਘੜੁੰਮੀ ਵੇਖੋ, ਆਹ ਘੁੜਮਾਂ ਦੇ ਵਿੱਚ ਜਿਹੜੇ ਘਰ ਵਾ, ਹੁਣੇ ਤੁਹਾਡੇ ਨਾਲ ਗੱਲ ਕਰਾਉਣੇ ਉਹ ਮੁੰਡੇ ਨਾਲ ਵੀ, ਬਿਲਕੁਲ ਨਾਲ ਉਹਨਾਂ ਦੇ ਘਰ ਆ, ਉਹ ਵੀ ਕਿੱਥੇ ਜਾਣਗੇ? ਲੋਕਾਂ ਸਭ ਨੇ ਪੈਸੇ ਲਾ ਕੇ ਘਰ ਤੇ ਕਿਤੇ ਦੋਹਰੀ ਯਾਰ ਬਣਦੇ ਆ ਕਿਤੇ।
ਇਹ ਜੀ ਇਹ ਬੰਨ ਸਾਡੇ ਤਿੰਨ ਸਾਢੇ ਤਿੰਨ ਕਿੱਲਿਆਂ ਵਿੱਚ ਦੀ ਜਾਂਦਾ
ਅੱਛਾ ਜੀ।
ਤੇ ਬੰਨ ਬਿਲਕੁਲ ਸੜਕ ਵਧੀਆ, ਕਿਤੇ ਟੁੱਟੀ ਨਹੀਂ।
ਹੂੰ
ਤੁਸੀਂ ਵੀ ਆਏ ਜੇ, ਇੱਥੋਂ ਲੈ ਕੇ ਕੋਟ ਬੁੱਢੇ ਤੱਕ ਚੱਲ ਜਾਓ, ਮੁੱਠਿਆਂ ਵਾਲੇ ਦੇ ਚੱਲ ਜਾਓ, ਕਿਤੇ ਬੰਨ ਟੁੱਟਾ ਨਹੀਂ।
ਹੂੰ ਹੂੰ ਅੱਛਾ।
ਇਹ ਮਤਲਬ ਅਸੀਂ ਇਹੋ ਗੱਲ ਆਖੀ ਵੀ ਇਹ ਜਦੋਂ ਹੁਣ ਪਾਣੀ ਆ ਗਿਆ, ਸਾਉਣ ਆ ਗਿਆ, ਵੀ ਇਹ ਬੰਨ 'ਚ ਪਾਣੀ ਤੁਸੀਂ ਦਰਿਆ 'ਚ ਵਹਿੰਦੇ ਆਏ ਜੇ, ਦਰਿਆ ਭਰਿਆ, ਇਹ ਟੁੱਟਣਾ ਟੁੱਟਣਾ ਹੁਣ, ਕਿਉਂ ਸਾਰੀ ਇਹ ਪੁੱਟ ਸੁੱਟ ਕਰਤੀ ਇਹਨਾਂ।
ਹਾਂ ਹੂੰ ਹੂੰ ਹੂੰ
ਤੇ ਅਸੀਂ ਮਤਲਬ ਇਹ ਆਨੇ ਆ ਵੀ ਬੰਨ ਵਧ ਗਿਆ, ਇਹਨੂੰ ਰਹਿਣ ਦਿੱਤਾ ਜਾਵੇ ਇਸ ਤਰ੍ਹਾਂ।
ਹੂੰ
ਜਿੱਥੇ ਸੜਕ ਬੰਨਣ ਵਾਲੀ, ਉਹ ਪਿੱਛੇ ਬੰਨ ਟੁੱਟਾ, ਥੱਲੇ ਉਹਦੀ ਰੋਡ ਪੈ ਕੇ ਟੁੱਟਾ।
ਹੂੰ
ਆਵੇ ਥੱਲੇ ਬੰਨ ਦੇ ਪੋਰੇ ਪਾਏ ਲੋਕਾਂ।
ਹੂੰ
ਉਹਨਾਂ ਥਾਣੀ ਪਾਣੀ ਜਦੋਂ ਜਾਂਦਾ ਫੇਰ ਬੰਨ ਟੁੱਟਦੇ ਆ, ਉੱਤੋਂ ਦੀ ਪਾਣੀ ਨਹੀਂ ਬੰਨ ਟੁੱਟਦਾ। ਜਿਹੜੇ ਉਧਰ ਉਧਰ ਹੀ ਪਾਣੀ ਲੰਘਦਾ ਉਹਨਾਂ ਨਾਲ ਸੀਰਾਂ ਪੈਂਦੀਆਂ।
ਜੀ।
ਉੱਤ ਦੀ ਬੰਨ ਅਜੇ ਤਾਈਂ ਬੰਨ ਨਹੀਂ ਟੁੱਟਾ।
ਜੀ।
ਮੇਰੀ ਚਾਲੀ ਸਾਲ ਦੇ ਲਾਗੇ ਉਮਰ ਆ, ਬਾਪੂ ਸੌ ਸਾਲ ਤੋਂ ਉੱਤੇ ਆ।
ਜੀ। ਜੀ ਜ਼ਰੂਰ।
ਤੇ ਜਦੋਂ ਇਹ ਬੰਨ ਵੱਜਾ ਸੀ,
ਜੀ
ਬੰਨਣ ਲੱਗੇ ਸੀ, ਸਾਡਿਆਂ ਬਜ਼ੁਰਗਾਂ ਨੇ ਡੱਕਿਆ ਸੀ, ਅਸੀਂ ਵੀ ਡੱਕਿਆ ਸੀ। ਇਹ ਚਾਲੀ ਤੋਂ ਅੰਦਰ ਅੰਦਰ ਆ ਜੀ ਬੰਨ ਵੱਜੇ ਨੂੰ। ਇਹ ਗੱਲ ਇਸ ਤਰ੍ਹਾਂ ਵੀ ਉਹਨਾਂ ਨੇ ਡੱਕਿਆ ਵੀ ਤੁਸੀਂ ਨਾ ਇਹ ਸਾਡੀ ਪੈਲੀ ਦੇ ਵਿੱਚ ਹੀ ਬੰਨੋ।
ਲਾਜ ਅੱਜ ਨੂੰ ਫੋਨ
ਇਹਨਾਂ ਨੇ ਆਖਿਆ ਵੀ ਅਸੀਂ ਤੁਹਾਨੂੰ ਇਹਦੀ
ਘਰੇ ਪਿਆ ਬੈਠਾ ਅੰਦਰ।
ਇਹਦੀ ਮਤਲਬ ਤੁਹਾਨੂੰ ਪੈਸੇ ਦਿੱਤੇ ਜਾਣਗੇ, ਜਿੰਨਾ ਥਾਂ ਤੁਹਾਡਾ ਅਸੀਂ ਮਿੱਟੀ ਪਾਵਾਂਗੇ ਉਹ ਮਿੱਟੀ ਦੇ ਤੁਹਾਨੂੰ ਜਿੰਨਾ ਥਾਂ ਅਸੀਂ ਮੱਲਾਂਗੇ ਉਹਦੇ ਪੈਸੇ ਤੁਹਾਨੂੰ ਦਿੱਤੇ ਜਾਣਗੇ। ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਸਰਕਾਰ ਨੇ ਸਾਡੀ ਸੁਣਾਈ ਨਹੀਂ ਕੀਤੀ। ਹੁਣ ਪਿਛਲੀ ਵਾਰੀ ਵੀ ਆਏ ਸੀ, ਉਹਨਾਂ ਮਿੱਟੀ ਪਾਤੀ। ਅਕਾਲੀ ਸਰਕਾਰ ਆਉਂਦੀ ਆ, ਕਾਂਗਰਸ ਆਉਂਦੀ, ਜਦੋਂ ਸਰਕਾਰ ਬਦਲਦੀ ਆ ਇਹ ਤੇ ਮਿੱਟੀ ਫਾ- ਉਦੋਂ ਹੀ ਪੈਂਦੀ ਆ। ਹੁਣ ਸਾਡਾ ਸਵਾ ਕਿੱਲੇ ਦੇ ਅੰਦਰ ਬਾਹਰ ਥਾਂ ਚਲੇ ਗਿਆ ਤੇ ਮਤਲਬ ਕਹਿਣ ਦਾ ਭਾਅ ਇਹ ਆ ਵੀ ਹੋਰ ਕਿਸੇ ਦਾ ਆਉਂਦਾ ਕਨਾਲ, ਕਿਸੇ ਦਾ ਆਉਂਦੇ ਦਸ ਮਰਲੇ, ਜਿੰਨਾ ਜਿੰਨਾ ਥਾਂ ਕਿਸੇ ਦਾ ਆਉਂਦਾ ਥੋੜਾ ਆਉਂਦਾ। ਕਿਸੇ ਦੀ ਨੁੱਕਰ ਲੱਗੀ ਆ, ਕਿਸੇ ਦੀ ਵੱਟ ਲੱਗੀ ਆ, ਤੇ ਕਈ ਜਿਹੜੇ ਘਰ ਸੀ ਉਹ ਮਤਲਬ ਵੇਚ ਕੇ ਪੈਲੀ ਚਲੇ ਗਏ ਆ। ਉਹਨਾਂ ਨੂੰ ਬੰਨ ਦਾ ਨਾ ਕੋਈ ਮੁਆਵਜ਼ਾ ਮਿਲਿਆ, ਨਾ ਉਹਨਾਂ ਨੂੰ ਕੁਝ ਦਿੱਤਾ ਗਿਆ। ਇਹ ਗੱਲ ਇਹ ਆ ਵੀ ਜਾਂ ਤੇ ਸਰਕਾਰ ਸਾਨੂੰ ਵੀ ਕੁਛ ਨਾ ਕੁਛ ਦਵੇ ਮੁਆਵਜ਼ਾ, ਜਾਂ ਕੋਈ ਮਤਲਬ ਇਹਦਾ ਪਿੱਛੋਂ ਲੈ ਕੇ ਨਹੀਂ ਦੇਣਾ, ਹੁਣ ਹੀ ਗਾਂਹ ਦੇ ਦੇਣਾ। ਹੁਣ ਇੰਨੇ ਚਿਰ ਦਾ ਸਾਡਾ ਮਸਲਾ ਇਹ ਆ ਵੀ ਦੂਜਾ ਹੁਣ ਨਾ ਗਾਂਹ ਸਾਡੀ ਪੈਲੀ ਨੱਪੋ ਤੇ ਨਾ ਤੁਸੀਂ ਇੱਥੇ ਟਰੋੜਾ ਪੁੱਟੋ। ਬਿਲਕੁਲ ਸੜਕ ਸਾਫ਼ ਆ, ਕੋਈ ਵੀ ਬੰਦਾ ਆ ਕੇ ਵੇਖ ਸਕਦਾ, ਅਫਸਰ ਵੇਖ ਸਕਦੇ ਆ, ਕੋਈ ਪਿੰਡ ਦਾ ਪਰੇ ਪੰਚਾਇਤੀ ਆ ਕੇ ਵੇਖ ਸਕਦਾ ਵੀ ਜੇ ਸੜਕ ਟੁੱਟੀ ਦੀਂਹਦੀ ਆ ਤਾਂ ਮੈਂ ਉਸ ਗੱਲ ਦਾ ਜ਼ਿੰਮੇਵਾਰ ਹੋਊਂਗਾ।
ਜੋ ਮੈਂ ਪੁੱਛਣਾ ਚਾਹਾਂਗਾ, ਜਿਹੜਾ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਅ, ਉੱਪਰੋਂ ਹੁਕਮ ਦੇ ਤਹਿਤ ਆਏ ਆ ਤੇ ਉੱਚਾ ਹੋਣਾ, ਉੱਚਾ ਹੁੰਦਾ ਤੁਹਾਨੂੰ ਨੁਕਸਾਨ ਕੀ ਹੈ ਜਾਂ ਫਾਇਦਾ ਕੀ, ਇਹ ਜ਼ਰੂਰ ਦੱਸਿਓ।
ਇਹੋ ਜੀ ਮੈਂ ਪਹਿਲਾਂ ਦੱਸ ਚੁੱਕਾ ਵੀ ਇਹ ਜਿਹੜੇ ਪੈਪ ਨੱਪੇ ਆ ਨਾ, ਪੂਰੇ ਨੱਪੇ ਬੰਨ ਦੇ ਵਿੱਚ ਦੀ ਉਧਰ ਉਧਰ ਹੀ ਪਾਣੀ ਲੰਘਾਉਣ ਵਾਸਤੇ, ਬੰਨ ਉਹ ਤੋੜਦੇ, ਅਜੇ ਤਾਈਂ ਉੱਤੋਂ ਦਾ ਹੀ ਬੰਨ ਨਹੀਂ ਪਾਣੀ ਗਿਆ। ਇਹ ਪੁਲਿਸ ਤੇ ਆਹ ਠੇਕੇਦਾਰ ਆ ਤੇ ਜਾਂ ਮਤਲਬ ਵੀ ਆ ਜਿਹੜੇ ਮੁਲਾਜ਼ਮ ਆ, ਇਹ ਸਾਨੂੰ ਖਰਾਬ ਕਰਦੇ ਆ।
ਜੀ
ਇਹ-
ਪਾਣੀ ਪਾਰ ਪਾਰ ਲੰਘਾਉਂਦੇ ਆ ਤੇ ਬਹੁਤ ਭਾਈ ਮਾਰੇ ਜਾਵਾਂਗੇ।
ਉਹ ਮਤਲਬ ਕਹਿਣ ਦਾ ਭਾਅ ਇਹ ਆ ਵੀ ਪੂਰੇ ਬੰਦ ਕੀਤੇ ਜਾਣ, ਉਹਨਾਂ ਦੀ ਉੱਤ ਦੀ ਪ੍ਰਬੰਧ ਬਣਾ ਕੇ ਉਹਦੀ ਪਾਈਪ ਲੈ ਕੇ ਪਾਈਪ ਲੈਣਾ ਪੈਣ ਤੇ ਜਿਹੜੇ ਅੰਦਰ ਦੀ ਪਾਈਪਾਂ ਜਾਂਦੀਆਂ ਉਹ ਬੰਨ ਠੀਕ ਤੋੜਦੇ ਆ।
ਜੀ
ਤੇ ਜਿਹੜਾ ਬੰਨ ਆ ਇਹ ਬਿਲਕੁਲ ਉੱਚਾ ਵਾ, ਇੱਥੋਂ ਮਹਾਂ ਦੋ ਦੋ ਢਾਈ ਢਾਈ ਫੁੱਟ ਪਾਣੀ ਲੱਗਦਾ ਵਾ ਤੇ ਕੋਈ ਤੰਗੀ ਵਾਲੀ ਗੱਲ ਨਹੀਂ ਗੀ। ਅਸੀਂ ਜੱਦੀ ਦੇ ਰਹਿਣ ਵਾਲੇ ਇੱਥੋਂ ਦੇ, ਕੋਈ ਦੂਰ ਦੇ ਨਹੀਂ ਆਏ। ਅਸੀਂ ਬਜ਼ੁਰਗ ਵੀ ਸਾਡੇ ਇੱਥੋਂ ਦੇ ਆ, ਪਿੰਡ ਸਾਡਾ ਖਾਸ ਸਭਰਾ।
ਅਸੀਂ ਕੋਈ ਗੱਲ ਉਹੋ ਜੀ ਨਹੀਂ ਵੀ ਜਾਂ ਵੀ ਪਾਸਿਓਂ ਆ ਕੇ ਬੈਠੇ ਤੇ ਇਹਨਾਂ ਨੂੰ ਅਜੇ ਤਾਈਂ ਪਤਾ ਨਹੀਂ, ਪਤਾ ਸਾਨੂੰ ਸਾਰੀ ਗੱਲ ਦਾ। ਇੱਥੇ ਅਸੀਂ ਦਰਿਆਵਾਂ ਦੇ ਵਿੱਚ ਹੀ ਰਹੇ ਹਾਂ, ਦਰਿਆਵਾਂ 'ਚ ਹੀ ਮਤਲਬ ਪਿੱਛੇ ਵੀ ਸਾਡਾ ਸਾਰਾ ਪਰਿਵਾਰ ਦਰਿਆਵਾਂ ਤੇ ਰਿਹਾ। ਮਤਲਬ ਕੋਈ ਇਹ ਸਾਨੂੰ ਬੰਨ ਦੀ ਤੰਗੀ ਨਹੀਂ, ਕੋਈ ਸਾਡੇ ਉੱਦੀ ਪਾਣੀ ਲੰਘਿਆ ਵੇਖਿਆ ਅਸੀਂ।
ਕੀ ਨਾਮ ਆਪਣਾ, ਕਿਹੜਾ ਡਿਪਾਰਟਮੈਂਟ ਹੈ?
ਮੇਰਾ ਨਾਮ ਯੁਵਰਾਜ ਸਿੰਘ ਹੈ ਜੀ, ਵਾਟਰ ਰਿਸੋਰਸ ਡਿਪਾਰਟਮੈਂਟ।
ਜੀ।
ਜਿੱਥੇ ਜੀ ਸਾਡਾ ਇੱਕ ਪ੍ਰੋਜੈਕਟ ਹੈ ਬੰਨ ਰੇਜ਼ਿੰਗ ਦਾ।
ਜੀ, ਜੀ।
ਇਹ ਹਰੀਕੇ ਬੰਨ ਤੇ ਖੜੇ ਹਾਂ ਅਸੀਂ ਬਾਈ ਕੇ ਆਰ ਬੁਰਜੀ ਦੇ ਅਰਾਊਂਡ।
ਜੀ ਜੀ।
ਇਹਨੂੰ ਅਸੀਂ ਡਿਸਮੈਂਟਲ ਕਰਕੇ ਰੋਡ ਜਿਹੜਾ ਬਣਿਆ ਇੱਕ ਡੇਢ ਫੁੱਟ ਲੈਵਲ ਦੇ ਅਕੋਰਡਿੰਗ ਜਿੰਨੀ ਰਿਕੁਆਇਰਮੈਂਟ ਹੈਗੀ ਆ, ਉਨੀ ਮਿੱਟੀ ਪੈ ਕੇ ਉਹਦੇ ਉੱਤੇ ਫਿਰ ਦੁਬਾਰਾ ਰੋਡ ਬਣਾਉਣੀ ਹੈ ਅਸੀਂ।
ਜੀ ਜੀ। ਜੀ ਜੀ। ਜੀ ਜੀ। ਜੀ ਜੀ।
ਇਹ ਸਾਨੂੰ ਡੈਡਲਾਈਨ ਮਿਲੀ ਹੈ ਸੈਕਟਰੀ ਸਾਹਿਬ ਵੱਲੋਂ ਵੀ ਇੱਕ ਡੇਢ ਮਹੀਨੇ ਦੇ ਵਿੱਚ ਕੰਮ ਕੰਪਲੀਟ ਕਰਾਇਆ ਜਾਵੇ।
ਜੀ, ਇਸ ਪ੍ਰਸ਼ਾਸਨ ਵੀ ਨਾਲ ਆਇਆ, ਕਿਸਾਨ ਵੀਰਾਂ ਵੱਲੋਂ ਵਿਰੋਧ ਕੀਤਾ ਗਿਆ, ਉਹ ਕੀ ਹੈ ਮਾਮਲਾ?
ਹਾਂਜੀ। ਹਾਂਜੀ, ਬਾਕੀ ਇਹ ਜੀ ਦਸ ਕਿਲੋਮੀਟਰ ਦੇ ਅਰਾਊਂਡ ਰੋਡ ਬਣਨੀ ਆ।
ਜੀ।
ਬਾਕੀ ਕਿਸੇ ਵੱਲੋਂ ਵਿਰੋਧ ਨਹੀਂ ਹੈਗਾ। ਇਹ ਤਿੰਨ ਵੀਰ ਆਪਣੇ ਹੈਗੇ ਇੱਥੇ।
ਜੀ,
ਇਹ ਕਹਿੰਦੇ ਜੀ ਇਹ ਸਾਡੀ ਮਾਲਕੀ ਪੈਲੀ ਚੋਂ ਬੰਨ ਨਿਕਲਦਾ।
ਜੀ ਜੀ।
ਇਹਨਾਂ ਨੇ ਕੋਈ ਸਾਨੂੰ ਰਿਕਾਰਡ ਨਹੀਂ ਦਿਖਾਇਆ। ਅਸੀਂ ਇਹਨਾਂ ਨੂੰ ਕਿਹਾ ਰਿਕਾਰਡ ਦਿਖਾ ਦਿਓ।
ਜੀ।
ਇਹ ਅੱਗੋਂ ਧਮਕੀਆਂ ਦਿੰਦੇ ਮੈਂ ਇੱਥੇ ਸਲਫਾਸ ਖਾ ਕੇ ਮਰ ਜਾਊਂਗਾ, ਮੈਂ ਇੱਥੇ ਕੰਮ ਨਹੀਂ ਹੋਣ ਦੇਣਾ।
ਜੀ। ਜੀ।
ਅਸੀਂ ਕਿਹਾ ਵੀ ਬੰਨ ਉੱਚਾ ਹੋਊਗਾ, ਸਾਰਿਆਂ ਦਾ ਫਾਇਦਾ ਹੋਊਗਾ, ਜ਼ਮੀਨਾਂ ਬਚਣਗੀਆਂ, ਪੈਲੀਆਂ ਬਚਣਗੀਆਂ, ਕੱਲ ਨੂੰ ਪਾਣੀ ਜੇ ਵੱਧ ਆਂਦਾ ਬਚਾ ਰਹੂਗਾ ਸਾਰਿਆਂ ਦਾ।
ਜੀ।
ਕਹਿੰਦੇ ਕੋਈ ਨਾ, ਸਾਰੇ ਮਰਦੇ ਮਰੀ ਜਾਣ।
ਜੀ।
ਇਹ ਇਹਨਾਂ ਦੇ ਲਫ਼ਜ਼ ਹੈਗੇ। ਸੜਕ ਬਣਨੀ ਹੈ ਜੀ।
ਜੀ।
ਬਾਕੀ ਜੋ ਸਾਈਡ ਤੇ ਸਲਾਮੀ ਆ, ਉਹ ਤਾਂ ਆਲਰੇਡੀ ਐਗਜ਼ਿਸਟਿੰਗ ਹੈਗੀਆਂ।
ਜੀ ਜੀ।
ਵੀਹ ਫੁੱਟ ਦੀ ਸਾਰੇ ਸਾਈਡ ਤੇ ਕਿਨਾਰੇ ਤੇ ਇੱਟਾਂ ਉੱਟਾਂ ਪਾ ਕੇ ਸਾਰੀ ਵੀਹ ਫੁੱਟ ਦੀ ਸੜਕ ਬਣਨੀ ਹੈ।
ਜੀ।
ਉਸ ਤੋਂ ਬਾਅਦ ਅਸੀਂ ਕੋਈ ਮਿ- ਮਿੱਟੀ ਨਹੀਂ ਪਾਣੀ। ਪ੍ਰੋਜੈਕਟ ਬਣਿਆ ਜੀ ਪੂਰਾ।
ਅੱਛਾ ਜੀ।
ਡਿਪਾਰਟਮੈਂਟ ਵੱਲੋਂ ਸਾਰਾ ਨੋਟੀਫਾਈ ਹੋ ਕੇ ਸਾਰਾ ਕੰਮ ਚੱਲ ਰਿਹਾ।
ਜੀ।
ਕੰਮ ਪਹਿਲਾਂ ਦਾ ਹੀ ਭੇਜਿਆ ਆ, ਉਹਨੂੰ ਪਾਸ ਹੁੰਦੇ ਹੁੰਦੇ ਟਾਈਮ ਲੱਗ ਗਿਆ ਬਸ ਇਹ, ਕਿਉਂਕਿ ਇਹ ਹੈਗਾ ਡੀਐਮਐਫ।
ਵਿੱਚ ਪਾਣੀ ਆਇਆ, ਜਿਸ ਤਰ੍ਹਾਂ ਪਿਛਲੇ ਦਿਨੀ ਘੜੋਮੋ ਪਿੰਡ ਚੋਂ ਬੰਨ ਟੁੱਟ ਗਿਆ ਸੀ।
ਹਾਂਜੀ, ਇਸੇ ਕਰਕੇ ਕਰ ਰਹੇ ਆ ਜੀ, ਪ- ਬੰਨ ਉੱਚਾ ਹੋ ਜੇ, ਨਾਲ ਮਜ਼ਬੂਤ ਹੋ ਜਾਏਗਾ ਤੇ ਕੱਲ ਨੂੰ ਕੋਈ ਇਦਾਂ ਦੀ ਕੋਈ ਨੌਬਤ ਨਹੀਂ ਆਊਗੀ।
ਜੀ।
ਸਰ ਹੁਣ
ਇਹ ਬੰਨ ਬਣਨ ਦੇ ਨਾਲ ਕਿੰਨੇ ਪਿੰਡਾਂ ਨੂੰ ਫਾਇਦਾ?
ਜੀ, ਪੰਦਰਾਂ ਤੋਂ ਵੀਹ ਪਿੰਡਾਂ ਨੂੰ ਫਾਇਦਾ।
ਜੀ।
ਹਜ਼ਾਰਾਂ ਲੋਕਾਂ ਨੂੰ ਹਜ਼ਾਰਾਂ ਏਕੜ ਫਸਲ ਦਾ ਫਾਇਦਾ, ਸਾਰੀ ਬਚੀ ਰਹੇਗੀ।
ਜੀ।
ਜਿਹੜੀਆਂ ਇੱਟਾਂ ਨਿਕਲਣੀਆਂ ਜੀ, ਉਹਦਾ ਕ੍ਰੈਡਿਟ ਕੱਟਿਆ ਜਾਂਦਾ, ਉਹ ਬਾਅਦ ਚ ਦੁਬਾਰਾ ਉਹੀ ਯੂਜ਼ ਹੋਣੀਆਂ।
ਜੀ।
ਜੇ ਇੱਟਾਂ ਜੇ ਬਾਹਰ ਬਾਹਰ ਕਿਤੇ ਵੇਚਦੇ ਆ, ਠੇਕੇਦਾਰ ਦਾ ਆਪਣਾ ਨੁਕਸਾਨ ਹੈ।
ਜੀ।
ਇੱਥੋਂ ਦੋ ਰੁਪਏ ਦੀ ਇੱਟ ਕੱਢ ਕੇ ਤੇ ਕੱਲ ਨੂੰ ਸੱਤ ਰੁਪਏ ਵਾਲੀ ਉਹਨੂੰ ਇੱਟ ਲਾਣੀ ਪਊਗੀ, ਉਹਦਾ ਆਪਣੇ ਨੁਕਸਾਨ ਹੋਣਾ।
ਜੀ ਜੀ।
ਕੋਈ ਇੱਟ ਨਹੀਂ ਵੇਚੀ ਜਾ ਰਹੀ, ਇਹ ਬੇਬੁਨਿਆਦ ਆ।